ਪਹਿਲਾ ਕਾਕਾ ਜੰਮ ਪਏ, ਦੂਜਾ ਨਿਆਣਾ ਨਹੀਂ ਜੰਮਦੇ। ਬਿਮਾਰੀ ਪੈ ਗਈ, ਧੀ ਨਾ ਆ ਜਾਏ। ਤੇ ਜੇ ਧੀ ਤੋਰਨ ਦਾ ਚਾਅ ਨਹੀਂ ਤੇ ਨੂੰਹ ਲਿਆਉਣ ਦੇ ਸ਼ੌਂਕ ਕਿਉਂ ਰੱਖਦੇ ਹੋ? ਤੇ ਪੜ੍ਹਦੇ ਰੋਜ਼ ਕੀ ਹੈ, ਸੋ ਕਿਉ ਮੰਦਾ ਆਖੀਐ। ਲਾਹਨਤ ਹੈ ਫਿਰ ਤਾਂ ਪੜ੍ਹਨ ਦੇ। ਔਰ ਜੇ ਪਹਿਲੀ ਧੀ ਜੰਮ ਪਈ ਤੇ ਦੂਜਾ ਨਿਆਣਾ ਫਿਰ ਜੰਮਣਾ, ਕਾਕਾ ਜੀ ਚਾਹੀਦੇ। ਗੁਰਮੁਖੋ, ਗੁਰੂ ਸਾਹਿਬ ਜੀ ਨੇ ਕਿਹਾ ਸੀ, ਜੋੜੀਆਂ ਧੀਆਂ ਦੀਆਂ ਵੀ, ਜੋੜੀਆਂ ਪੁੱਤਰਾਂ ਦੀਆਂ। ਪਹਿਲੀ ਧੀ ਜੰਮ ਪਈ, ਦੂਜਾ ਨਿਆਣਾ ਤਾਂ ਜੰਮਣਾ ਏ। ਦੂਜੀ ਧੀ ਜੰਮ ਪਈ, ਸੌ ਘੜਾ ਪਾਣੀ ਦਾ ਸਿਰ 'ਚ। ਜੇ ਤੀਜੀ ਧੀ ਆਉਣ ਵਾਲੀ ਹੋਵੇ, ਕਹਿੰਦੇ ਜੰਮਣ ਵਾਲੀ ਬਦਲ ਦਿਓ, ਕੁੜੀਆਂ ਜੰਮੀ ਜਾਂਦੀ। ਬੇੜਾ ਗਰਕ, ਇਹੋ ਜਿਹੇ ਲੋਕ ਵੀ ਆ ਗਏ ਨੇ ਤੁਹਾਡੇ 'ਚ। ਇਹ ਸਿੱਖੀ ਨਹੀਂ। ਸਾਡੇ ਘਰ 'ਚ ਤੇ ਛੇ ਛੇ ਧੀਆਂ, ਛੇ ਛੇ ਪੁੱਤ।